ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ।
ਮਧੁਰਾੜੀ, ਰਾੜੀ ਭਰ।
ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਪਿਰ ਕੈ ਰੰਗ ਰਤੀ ਮੁਈਏ, ਸੋਭਾਵੰਤੀ ਨਾਰੇ। ਸੱਚਾ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਇ ਪਿਆਰੇ।
ਹਾਂਜੀ, ਸੱਚਾ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਇ ਪਿਆਰੇ।
ਸੱਚੈ ਭਾਇ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ। ਆਪ ਗਵਾਇਆ ਤਾ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧਨ ਸ਼ਬਦ ਸੁਹਾਵੀ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਸਾਚੈ ਸਾਹਿ ਸਵਾਰੀ।
ਇਹ ਸਾ ਧਨ ਪਾਠ ਵੱਖਰੇ ਕਰਨੇ ਹਨ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਇੱਥੇ ਵਿਸਰਾਮ ਹੈ। ਸਾਚੈ ਸਾਹ ਸਵਾਰੀ।
ਨਿਰਗੁਣ ਮੰਤੜੀਏ ਪਿਰ ਦੇਖ ਹਦੂਰੇ RAM।
ਹਾਂਜੀ, ਨਿਰਗੁਣ ਵੰਤੜੀਏ, ਇੱਥੇ ਵਿਸਰਾਮ ਹੈ। ਪਿਰ ਦੇਖ ਹਦੂਰੇ RAM।
ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵਿਆ ਰਹਿਆ ਭਰਪੂਰੇ RAM।
ਮੁਈਏ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵ ਰਹਿਆ ਭਰਪੂਰੇ RAM।
ਪਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ। ਜੁਗ ਜੁਗ ਏਕੋ ਜਾਤਾ, ਧਨ ਬਾਲੀ ਭੋਲੀ ਪਿਰ ਸਹਿਜ ਰਾਵੈ।
ਹਾਂ, ਧਾਨ ਪਦ ਪੋਲਾ ਹੀ ਬੋਲਣਾ ਹੈ, ਬਾਲੀ ਥੋੜਾ ਜਿਹਾ ਕਸ ਕੇ ਬੋਲਣਾ ਹੈ, ਭੋਲੀ ਇਹ ਪੋਲਾ ਹੀ ਬੋਲਣਾ ਹੈ। ਧੰਨ ਧਨ ਬਾਲੀ ਭੋਲੀ, ਇੱਥੇ ਠਮਕ। ਪਿਰ ਸਹਿਜ ਰਾਵੈ, ਇੱਥੇ ਵਿਸਰਾਮ।
ਮਿਲਿਆ ਕਰਮ ਵਿਧਾਤਾ।
ਵਿਧਾਤਾ,
ਵਿਧਾਤਾ ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ।
ਸ਼ਬਦ ਬੱਬਾ ਉਚਾਰਨ ਕਰਨਾ, ਸ਼ਬਦ ਨਹੀਂ ਕਹਿ ਦੇਣਾ ਐਵੇਂ ਪੋਲਾ ਜਾਂ ਥਿੜਕ ਕੇ ਜੀ ਨਹੀਂ ਕਹਿ ਦੇਣਾ, ਸ਼ੁੱਧ ਬੋਲਣਾ ਹੈ। ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ।
ਹਰ ਸਰ ਰਹੀ ਭਰਪੂਰੇ। ਨਾਨਕ ਕਾਮਣ ਸਾ ਪਿਰ ਭਾਵੈ, ਸਬਦੇ ਰਹਿ ਹਦੂਰੇ। ਸੁਹਾਗਣੀ ਜਾਏ ਪੁੱਛੋ ਮੁਈਏ,
ਸੁਹਾਗਣੀ ਜਾਏ ਪੁੱਛੋ ਮੁਈਏ।
ਜਿਨੀ ਵਿੱਚੋਂ ਆਪ ਗਵਾਇਆ ਪਿਰ ਕਾ ਹੁਕਮ ਨਾ ਪਾਇਓ ਮੁਈਏ। ਜਿਨੀ ਵਿੱਚੋਂ ਆਪ ਨਾ ਗਵਾਇਆ, ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ।
ਰੰਗ ਸਿਉ ਰਲੀਆ ਮਾਣੈ, ਸਦਾ ਰੰਗ ਰਾਤੀ ਸਹਜੇ ਮਾਤੀ, ਅਣਦਿਨ ਨਾਮ ਵਖਾਣੈ। ਕਾਮਣ ਵਡ ਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ।
ਇਹ ਸੋ ਭਾਇਆ ਵੱਖਰਾ ਪਾਠ ਕਰਨਾ ਹੈ। ਹਰ ਕਾ ਪ੍ਰੇਮ ਸੋ ਭਾਇਆ।
ਨਾਨਕ ਕਾਮਣ ਸਹਜੇ ਰਾਤੀ, ਜਿਨ ਸੱਚ ਸਿਗਾਰ ਬਣਾਇਆ।
ਜਿਨ ਸੱਚ ਸੀਗਾਰ ਬਣਾਇਆ।
ਹਉਮੈ ਮਾਰ ਮੁਈਏ ਤੂੰ ਚੱਲ ਗੁਰ ਕੈ ਭਾਏ, ਹਰ ਵਰ ਰਾਵਹਿ ਸਦਾ ਮੁਈਏ, ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ, ਸਦਾ ਸੁਹਾਗਣ ਨਾਰੀ, ਪਿਰ ਰਲੀ ਆਲਾ ਜੋਬਨ ਬਾਲਾ।
ਹਾਂ, ਪਿਰ ਰਲੀਆਲਾ, ਪਿਰ ਰਲੀਆਲਾ ਜੋਵਨ ਬਾਲਾ, ਆਨ ਦਿਨ ਕੰਤ ਸਵਾਰੀ।
ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾ ਚੱਲੈ ਸਤਿਗੁਰ ਭਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।